ਆਮ ਜਨਤਾ ਦੀ ਸਹੂਲਤ ਲਈ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਅਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੱਲੋਂ ਮਜੀਠਾ ਰੋਡ ਤੇ ਸਥਿਤ ਕੈਂਪ ਦਫ਼ਤਰ ਵਿਖੇ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪ੍ਰਾਪਰਟੀ ਟੈਕਸ, ਸੀਵਰੇਜ ਅਤੇ ਪੀਣ ਵਾਲੇ ਪਾਣੀ ਦੇ ਕੁਨੈਕਸ਼ਨਾਂ ਨੂੰ ਨਿਯਮਤ ਕਰਨ ਅਤੇ ਨਵੇਂ ਕੁਨੈਕਸ਼ਨਾਂ ਲਈ ਅਰਜ਼ੀਆਂ ਲਈਆਂ ਗਈਆਂ। ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਇਸ ਕੈਂਪ ਦਾ ਲਾਭ ਲਿਆ। ਜਾਣਕਾਰੀ ਦਿੰਦਿਆਂ ਪ੍ਰਿਅੰਕਾ ਸ਼ਰਮਾ ਨੇ ਕਿਹਾ ਕਿ ਸਰਕਾਰ ਇਕੱਤੀ ਜੁਲਾਈ ਤੱਕ ਬਿਨਾਂ ਕਿਸੇ ਜੁਰਮਾਨੇ ਅਤੇ ਵਿਆਜ ਦੇ ਪ੍ਰਾਪਰਟੀ ਟੈਕਸ ਲੈ ਰਹੀ ਹੈ। ਇਸ ਲਈ ਉਹ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਨ ਕਿ ਉਹ ਸ਼ਹਿਰ ਦੁਆਰਾ ਦਿੱਤੀ ਗਈ ਇਸ ਛੋਟ ਦਾ ਲਾਭ ਲੈਣ।
ਇੱਥੇ ਗੰਡਾ ਸਿੰਘ ਵਾਲੇ ਆਪਣੇ ਦਫ਼ਤਰ ਮਜੀਠਾ ਰੋਡ ਵਿਖੇ ਅੱਜ ਦੂਸਰਾ ਦਿਨ ਹੈ ਪ੍ਰੋਪਰਟੀ ਟੈਕਸ ਤੇ ਵਾਟਰ ਸਪਲਾਈ, ਸੀਵਰੇਜ ਦੇ ਕਨੈਕਸ਼ਨਸ ਨਵੇਂ ਲੈਣ ਲਈ, ਰੈਗੂਲਰ ਕਰਵਾਉਣ ਲਈ ਉਹਦਾ ਕੈਂਪ। ਕਾਫੀ ਸਾਡੇ ਰੈਜ਼ੀਡੈਂਟਸ ਦੇ ਡਿਮਾਂਡ ਸੀਗੀ ਕਿ ਇਹ ਕੈਂਪ ਲਗਾਇਆ ਜਾਵੇ ਤੇ ਉਹਨਾਂ ਦੀ ਸੁਵਿਧਾ ਦੇ ਲਈ ਇੱਥੇ ਇਹ ਕੈਂਪ ਚੱਲਦਾ ਪਿਆ। ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ ਦੱਸਣ ਲੱਗੇ ਕਿ ਲਾਸਟ ਵੀਕ ਇਹੋ ਹੀ ਕੈਂਪ ਅਸੀਂ ਮਹਾਕਾਲੀ ਮੰਦਿਰ ਵਿੱਚ ਲਗਾਇਆ ਸੀਗਾ। ਕੱਲ੍ਹ ਦੂਸਰਾ ਦਿਨ ਆਪਣੇ ਕੈਂਪ ਆਫਿਸ ਤੇ, ਅੱਜ ਥਰਡ ਡੇ ਆ। ਬਹੁਤ ਰੁਝਾਨ ਰਿਹਾ ਲੋਕਾਂ ਦਾ, ਉਹਨਾਂ ਨੇ ਆ ਕੇ ਨਵੇਂ ਕਨੈਕਸ਼ਨਸ ਲਏ, ਆਪਣੀਆਂ ਪ੍ਰੋਪਰਟੀ ਟੈਕਸ ਰਿਟਰਨਸ ਭਰੀਆਂ। ਕੱਲ੍ਹ ਦੀ ਹੀ ਗੱਲ ਕੀਤੀ ਜਾਵੇ ਤੇ ਇੱਕ ਸੌ ਪਚਾਸੀ ਪ੍ਰੋਪਰਟੀ ਟੈਕਸ ਰਿਟਰਨਸ ਭਰੀਆਂ ਗਈਆਂ ਤੇ ਇਕਵੰਜਾ ਨਵੇਂ ਕਨੈਕਸ਼ਨ ਲਏ ਗਏ। ਤੇ ਜਿਸ ਤਰ੍ਹਾਂ ਵੀ ਸਾਡੇ ਲੋਕਾਂ ਨੂੰ ਅਸੀਂ ਸਹੂਲਤ ਦੇ ਸਕਦੇ ਹਾਂ, ਉਹਨਾਂ ਦੀ ਸਹੂਲਤ ਦੇ ਲਈ, ਉਹਨਾਂ ਲਈ ਅਸੀਂ ਇੱਥੇ ਕੰਮ ਕਰ ਰਹੇ ਹਾਂ ਤੇ ਹਮੇਸ਼ਾ ਹੀ ਇਸ ਤਰ੍ਹਾਂ ਹੀ ਕੰਮ ਕਰਦੇ ਰਵਾਂਗੇ। ਤੇ ਤੁਹਾਡੇ ਮਾਧਿਅਮ ਨਾਲ ਮੈਂ ਇਹੋ ਹੀ ਸਭ ਨੂੰ ਅਪੀਲ ਕਰੂੰਗੀ ਕਿ ਕਾਈਂਡਲੀ ਆਓ ਤੇ ਆਪਣਾ ਜਿੰਨੇ ਵੀ ਆਪਣੇ ਕਨੈਕਸ਼ਨਸ ਲੈਣ ਵਾਲੇ ਆ ਕਾਰਪੋਰੇਸ਼ਨ ਤੋਂ, ਉਹ ਲਏ ਜਾਣ।
ਦੇਖੋ, ਲੋਕਾਂ ਨੂੰ ਛੋਟੇ-ਛੋਟੇ ਕੰਮਾਂ ਲਈ ਬੜੀ ਖੱਜਲ ਖੁਆਰੀ ਹੁੰਦੀ ਹੈ, ਭਾਵੇਂ ਤੁਸੀਂ ਉਹ ਪ੍ਰਾਪਰਟੀ ਟੈਕਸ ਭਰਨ ਜਾਣਾ ਹੋਵੇ ਜਾਂ ਤੁਸੀਂ ਕੋਈ ਪਾਣੀ ਦੇ ਜਾਂ ਕੋਈ ਸੀਵਰੇਜ ਦੇ ਕਨੈਕਸ਼ਨ ਜਿਹੜੇ ਰੈਗੂਲਰਾਈਜ਼ ਹੋਣੇ ਆ, ਲੋਕਾਂ ਨੂੰ ਦਫ਼ਤਰਾਂ ਦੀ ਖੱਜਲ ਖੁਆਰੀ ਹੁੰਦੀ ਆ। ਸੋ ਇੱਥੇ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੇ ਇਨੀਸ਼ੀਏਟਿਵ ਲੈ ਕੇ ਸਾਡੇ ਆਪਣੇ ਦਫ਼ਤਰ ਇੱਥੇ ਮਜੀਠਾ ਰੋਡ ਦੇ ਵਿੱਚ ਅੱਜ ਇੱਕ ਕੈਂਪ ਆਯੋਜਿਤ ਕੀਤਾ ਔਰ ਕੱਲ੍ਹ ਵੀ ਇਹ ਚੱਲਿਆ ਸੀ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਲੱਗ ਚੁੱਕਾ ਔਰ ਲੱਗਦੇ ਰਹਿਣਗੇ। ਸਾਡੀ ਕੋਸ਼ਿਸ਼ ਇਹ ਹੈ ਕਿ ਜਿੰਨੇ ਵੀ ਸਾਡੇ ਇਲਾਕੇ ਦੇ ਲੋਕ ਨੇ, ਸਾਡੇ ਭੈਣ ਭਰਾ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਜਿੰਨਾ ਵੀ ਉਹਨਾਂ ਦਾ ਕੋਈ ਪ੍ਰਾਪਰਟੀ ਟੈਕਸ ਪੈਂਡਿੰਗ ਆ, ਉਹ ਆਪ ਉਹਨਾਂ ਨੂੰ ਇੱਕ ਸਹੂਲਤ ਦਿੱਤੀ ਹੈ ਕਿ ਉਹ ਇੱਥੇ ਆ ਆਪ ਆ ਕੇ ਜਮ੍ਹਾਂ ਕਰਵਾ ਲੈਣ। ਔਰ ਬਹੁਤ ਸਾਰੇ ਕਨੈਕਸ਼ਨ ਇਦਾਂ ਦੇ ਆ ਕਿ ਲੋਕਾਂ ਨੇ ਕਨੈਕਸ਼ਨ ਤੇ ਲੈ ਲਏ ਨੇ ਪਰ ਉਹ ਰੈਗੂਲਰਾਈਜ਼ ਨਹੀਂ ਗੇ। ਜਦੋਂ ਸਰਕਾਰ ਸਹੂਲਤ ਦੇ ਰਹੀ ਆ, ਪਾਣੀ ਤੇ ਸੀਵਰੇਜ ਦੇ ਬਿੱਲ ਮਾਫ ਨੇ ਔਰ ਪ੍ਰਾਪਰਟੀ ਟੈਕਸ ਵੀ ਸਵਾ ਸੌ ਗਜ ਤੋਂ ਥੱਲੇ ਆ, ਸੋ ਬਹੁਤੇ ਲੋਕੀ ਤੇ ਉਸ ਕੈਟਾਗਰੀ ਚ ਆਉਂਦੇ ਨੇ ਪਰ ਉਹਨਾਂ ਦੇ ਇਲੀਗਲ ਕਨੈਕਸ਼ਨ ਨੇ, ਉਹ ਵੀ ਉਹਨਾਂ ਨੂੰ ਸਹੂਲਤ ਦਿੱਤੀ ਆ ਕਿ ਤੁਸੀਂ ਇੱਥੇ ਆ ਕੇ ਆਪਣੇ ਰੈਗੂਲਰ ਕਰਾ ਲਓ।
ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਨੇ ਅਜੇ ਤੱਕ ਆਪਣਾ ਪ੍ਰੋਪਰਟੀ ਟੈਕਸ ਨਹੀਂ ਭਰਿਆ ਜਾਂ ਉਹ ਲੋਕ ਜਿਨ੍ਹਾਂ ਨੇ ਕੁਝ ਕਿਸ਼ਤਾਂ ਭਰੀਆਂ, ਉਸ ਤੋਂ ਬਾਅਦ ਉਹਨਾਂ ਨੇ ਕਿਸ਼ਤਾਂ ਬੰਦ ਕਰ ਦਿੱਤੀਆਂ। ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਇਕੱਤੀ ਜੁਲਾਈ ਤੱਕ ਲੋਕ ਹੁਣ ਆਪਣਾ ਪ੍ਰੋਪਰਟੀ ਟੈਕਸ ਬਿਨਾਂ ਵਿਆਜ ਤੋਂ ਭਰ ਸਕਦੇ ਨੇ। ਇਸੇ ਤਹਿਤ ਹੀ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਦੀ ਅਗਵਾਈ ਵਿੱਚ ਵੱਖ-ਵੱਖ ਥਾਵਾਂ ਤੇ ਕੈਂਪ ਲਗਾਏ ਜਾ ਰਹੇ ਨੇ। ਇਸੇ ਤਹਿਤ ਹੀ ਅੱਜ ਮਜੀਠਾ ਰੋਡ ਤੇ ਵੀ ਇੱਕ ਕੈਂਪ ਲਗਾਇਆ ਅਤੇ ਉਹਨਾਂ ਨੇ ਗੱਲਬਾਤ ਕਰਦੇ ਹੋਇਆਂ ਸਮੂਹ ਨਗਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣਾ ਬਣਦਾ ਪ੍ਰੋਪਰਟੀ ਟੈਕਸ ਭਰਨ ਅਤੇ ਜੁਰਮਾਨੇ ਤੋਂ ਬਚਣ। Amritsar Fastway khabarnama ਲਈ ਰਕੇਸ਼ ਕੁਮਾਰ।
ਭਾਰਤ।